ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਅਗਰ ਕੋਈ ਮੇਰਾ ਭੈਣ ਭਰਾ ਫ੍ਰੀ ਬੈਠਾ ਇਸ ਟਾਈਮ ਹੈ ਨਾ, ਜਾਂ ਮੇਰੀ ਕੋਈ ਵੀਡੀਓ ਦੇਖਦਾ ਪਿਆ ਵਾ, ਜਾਂ ਫਿਰ ਕੋਈ ਕਿਸੇ ਦਾ ਸਵਾਲ ਜਵਾਬ ਆ, ਤਾਂ ਪਲੀਜ਼ ਉਹ ਮੇਰੇ ਨਾਲ ਹੁਣ ਲਾਈਵ 'ਤੇ ਜੁੜ ਸਕਦਾ ਅਤੇ ਲਾਈਵ 'ਤੇ ਜੁੜ ਕੇ ਉਹ ਆਪਣਾ ਕੋਈ ਵੀ ਸਵਾਲ ਮੈਨੂੰ ਹੁਣ ਪੁੱਛ ਸਕਦਾ ਵਾ। ਸੋ ਜਿਹੜਾ ਆਪਾਂ ਅੱਜ ਲਾਈਵ ਆਏ ਆ, ਇਹਦਾ ਆਉਣ ਦਾ ਰੀਜ਼ਨ ਹੈਗਾ ਵਾ, ਦੋ ਤਿੰਨ ਗੱਲਾਂ ਸੀਗੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਮਤਲਬ ਵੀ ਸ਼ੇਅਰ ਕਰਨਾ ਚਾਹੁੰਦਾ ਸੀਗਾ। ਸੋ ਉਮੀਦ ਕਰਦਾ ਕਿ ਮੈਂ ਕੋਸ਼ਿਸ਼ ਕਰਦਾ ਵੀ ਤੁਸੀਂ ਚਾਰ ਪੰਜ ਜਣੇ ਜੁੜ ਜਾਓ ਹੈ ਨਾ, ਜਿੰਨੇ ਵੱਧ ਤੋਂ ਵੱਧ ਜੁੜ ਸਕਦੇ ਆ। ਸੋ ਆਪਾਂ ਗੱਲਬਾਤ ਕੋਈ ਸ਼ੁਰੂ ਕਰੀਏ ਹੈ ਨਾ, ਜਿਹੜੇ ਸਿਲਸਿਲੇ ਦੇ ਵਿੱਚ ਮੈਂ ਲਾਈਵ ਆਇਆ ਵਾਂ, ਸੋ ਉਹਦੇ ਬਾਰੇ ਮੈਂ ਕੋਈ ਤੁਹਾਡੇ ਸਾਰਿਆਂ ਨਾਲ ਹੈ ਨਾ ਵੀ ਆ ਕੋਈ ਗੱਲ ਸਾਂਝੀ ਕਰਨਾ ਚਾਹੁੰਦਾ ਤੁਹਾਡੇ ਨਾਲ ਜੀ। ਸੋ ਕਿੰਨੇ ਕੁ ਮੇਰੇ ਭੈਣ ਭਰਾ ਅਗਰ ਕੋਈ ਫ੍ਰੀ ਹੈਗਾ ਤਾਂ ਉਹ ਇਸ ਟਾਈਮ ਮੇਰੇ ਨਾਲ ਆ ਕੇ ਲਾਈਵ ਉਹ ਜੁੜ ਸਕਦਾ ਜੀ। ਸੋ ਜਿਹੜੀ ਆਪਾਂ ਗੱਲਬਾਤ ਆ ਫਿਰ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਬਸ ਜ਼ਿਆਦਾ ਟਾਈਮ ਨਹੀਂ ਅੱਜ ਆਪਾਂ ਲਾਈਵ ਹੁੰਦੇ ਹੈਗੇ, ਆਪਾਂ ਦਸ ਤੋਂ ਪੰਦਰਾਂ ਮਿੰਟ ਹੀ ਲਾਈਵ ਹੋਵਾਂਗੇ, ਬਸ ਦਸ ਕੁ ਮਿੰਟ ਹੀ ਮੰਨ ਕੇ ਚੱਲੋ, ਦਸ ਮਿੰਟ ਹੀ ਆਪਾਂ ਲਾਈਵ ਆਵਾਂਗੇ। ਸੋ ਅਗਰ ਕਿਸੇ ਦਾ ਕੋਈ ਸਵਾਲ ਜਵਾਬ ਹੈਗਾ ਤਾਂ ਉਹ ਪੁੱਛ ਸਕਦਾ ਜੀ ਕਿਸੇ ਵੀ ਰਿਗਾਰਡਿੰਗ। ਸੋ ਮੈਂ ਅੱਜ ਲਿਖ ਕੇ ਵੀ ਇੱਕ ਪਾਇਆ ਸੀ ਕਮਿਊਨਿਟੀ ਟੈਬ ਦੇ ਵਿੱਚ ਆਪਣੇ ਦੇ ਵਿੱਚ, ਅਗਰ ਮਤਲਬ ਵੀ ਤੁਸੀਂ ਕਿਸ ਟੋਪਿਕ ਦੇ ਉੱਤੇ ਵੀਡੀਓ ਚਾਹੁੰਦੇ ਹੋ। ਸੋ ਅਗਰ ਤੁਹਾਨੂੰ ਮੇਰੀ ਵੀਡੀਓ ਤੋਂ ਕੁਝ ਹੈਲਪ ਮਿਲਦੀ ਆ ਤਾਂ ਪਲੀਜ਼ ਮੈਨੂੰ ਕਮੈਂਟ ਕਰਿਆ ਕਰੋ, ਜਾਂ ਤੁਹਾਨੂੰ ਮੈਂ ਨਹੀਂ ਵੀ ਮਿਲਦੀ ਜਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਆਉਂਦੀ ਹੈ ਤਾਂ ਵੀ ਤੁਸੀਂ ਮੈਨੂੰ ਕੋਲ ਤੁਸੀਂ ਕਰ ਸਕਦੇ ਹੋ ਜਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ ਹੈ ਨਾ। ਸੋ ਅਗਰ ਕੋਈ ਮੇਰਾ ਭੈਣ ਭਰਾ ਬੈਠਾ ਵਾ ਔਨਲਾਈਨ ਤਾਂ ਉਹ ਕਿਸੇ ਦਾ ਕੋਈ ਵੀ ਸਵਾਲ ਹੈਗਾ ਤਾਂ ਉਹ ਪਲੀਜ਼ ਪੁੱਛ ਸਕਦਾ ਵਾ, ਜਾਂ ਮੈਨੂੰ ਕੋਲ ਵੀ ਕਰ ਸਕਦਾ ਐਨੀ ਟਾਈਮ, ਜਾਂ ਹੁਣ ਵੀ ਮੈਨੂੰ ਕੋਲ ਕਰਕੇ ਆਪਣਾ ਸਵਾਲ ਆ ਜਾਂ ਉਹ ਪੁੱਛ ਸਕਦਾ ਵਾ। ਸੋ ਹਰ ਇੱਕ ਤਰ੍ਹਾਂ ਦੇ ਮਤਲਬ ਵੀ ਮੈਂ ਆਪਣੇ YouTube channel ਦੇ ਉੱਤੇ ਹਰ ਇੱਕ ਟੋਪਿਕ ਦੇ ਉੱਤੇ ਮੈਂ ਵੀਡੀਓ ਲੈ ਕੇ ਆ ਰਿਹਾ ਵਾਂ, ਕਵਰ ਕਰਦਾ ਪਿਆ ਵਾਂ। ਸੋ Prabhjot Singh, good work brother, thank you ਭਾਜੀ। ਪ੍ਰਭਜੋਤ ਭਾਜੀ ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, thank you ਵੀਰ ਜੀ। ਸੋ ਯਾਰ ਮੈਂ ਸੋ ਜਿਹੜੀ ਗੱਲ ਆਪਾਂ ਕਰਨੀ ਸੀਗੀ ਨਾ, ਮੈਂ ਲਾਈਵ ਇਸ ਕਰਕੇ ਆਇਆ ਸੀਗਾ ਵੀ ਯਾਰ ਦੇਖੋ, ਮੈਂ ਨਾ ਜਿੰਨੀ ਵੀ ਮੇਰੇ ਕੋਲ ਹੁੰਦੀ ਆ ਹੈਲਪ ਸਾਰਿਆਂ ਦੀ, ਮੈਂ ਸਾਰਿਆਂ ਦੀ ਹੈਲਪ ਕਰਦਾ ਵਾਂ। ਸੋ ਮੈਨੂੰ ਐਂ ਹੁੰਦਾ ਵੀ ਚਲੋ ਯਾਰ ਵੀ ਜਿਹੜੀ ਨੌਲੇਜ ਮੈਨੂੰ ਹੈਗੀ ਆ ਵੀ ਮੈਂ ਤੁਹਾਨੂੰ ਨੌਲੇਜ ਦੇਵਾਂ ਹੈ ਨਾ। ਕੁਛ ਬੰਦੇ ਇਹੋ ਜਿਹੇ ਹੈਗੇ ਨੇ ਹੈ ਨਾ, ਇਹ YouTube ਦੇ ਉੱਤੇ ਮੇਰੇ ਉਹਦੀ ਵੀਡੀਓ ਦੇ ਵਿੱਚ ਹੈ ਨਾ ਨੈਗੇਟਿਵ ਕਮੈਂਟ ਕਰ ਦਿੰਦੇ ਨੇ ਹੈ ਨਾ। ਉਹਨਾਂ ਦੀ ਤੁਸੀਂ ਲੋਕਾਂ ਦੀ ਜਿੰਨੀ ਮਰਜ਼ੀ ਤੁਸੀਂ ਮਤਲਬ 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 ਮਦਦ ਕਰ ਲਓ, ਉਹ ਮਤਲਬ ਵੀ ਲੋਕ ਐਂ ਹੀ ਕਹਿਣਗੇ ਵੀ ਨਹੀਂ ਵੀ ਸਾਡਾ ਯਾਰ ਕੁਛ ਨਹੀਂ ਕੀਤਾ ਹੈਗਾ।
ਸੋ ਮੈਨੂੰ ਦਿਨ ਦੇ ਵਿੱਚ ਬਹੁਤ ਕਾਲਾਂ ਆਉਂਦੀਆਂ ਨੇ, ਹੈ ਨਾ। ਮੈਂ ਸਾਰਿਆਂ ਨਾਲ ਦੇਖੋ ਵੀ ਸਾਰਿਆਂ ਨਾਲ ਗੱਲ ਕਰਦਾ ਵਾਂ, ਕੋਈ ਵੀ ਬੰਦਾ ਮੈਨੂੰ ਇਹ ਨਹੀਂ ਕਹਿ ਸਕਦਾ ਵੀ ਵੀਰ ਜੀ ਤੁਸੀਂ ਮੇਰੇ ਨਾਲ ਮਤਲਬ ਗੱਲ ਨਹੀਂ ਕੀਤੀ ਹੈਗੀ ਜਾਂ ਕੁਛ ਨਹੀਂ ਹੈਗੀ। ਯਾਰ ਦੇਖੋ, ਕੁਛ ਹੁੰਦੀਆਂ ਨੇ, ਪਤਾ ਕੀ ਸਾਨੂੰ ਵੀ ਹੁਣ ਮੰਨ ਲਓ ਮੈਂ ਕੋਈ ਤੁਹਾਨੂੰ ਵੀਡੀਓ ਬਣਾ ਕੇ ਮੈਂ ਤੁਹਾਨੂੰ ਦੱਸਦਾ ਵਾਂ ਵੀ ਤੁਸੀਂ ਇੱਦਾਂ ਕੰਮ ਨੂੰ ਇੱਦਾਂ ਕਰਨਾ, ਮੈਂ ਤੁਹਾਨੂੰ ਦੱਸ ਰਿਹਾ ਵਾਂ ਵੀ ਤੁਸੀਂ ਇਸ ਵੀਡੀਓ ਨੂੰ ਇਸ ਤਰੀਕੇ ਨਾਲ ਕਰਨਾ ਵਾ। ਹੁਣ ਗੱਲ ਅਸਲ ਦੇ ਵਿੱਚ ਗੱਲ ਕੀ ਆ ਜਾਂਦੀ, ਕੁਛ YouTube ਦੀਆਂ ਕਮਿਊਨਿਟੀ ਗਾਈਡਲਾਈਨਸ ਹੈਗੀਆਂ ਨੇ। ਅਗਰ ਅਸੀਂ YouTube ਦੀ ਗਾਈਡਲਾਈਨਸ ਦੇ ਖਿਲਾਫ ਅਸੀਂ ਕੋਈ ਵੀਡੀਓ ਬਣਾ ਕੇ ਅਸੀਂ ਅਪਲੋਡ ਕਰਦੇ ਹਾਂ ਤਾਂ ਮੰਨ ਕੇ ਚੱਲੋ ਵੀ ਸਾਡਾ ਜਿਹੜਾ ਚੈਨਲ ਆ ਉਹ YouTube suspend ਕਰ ਦੇਗਾ ਜੀ। ਸੋ ਇੱਦਾਂ ਦੀ ਕੁਛ ਵੀਡੀਓ ਹੁੰਦੀਆਂ ਨੇ, ਜਿਵੇਂ ਅਸੀਂ ਮਤਲਬ ਵੀ ਉਹ ਵੀਡੀਓ ਅਸੀਂ ਬਣਾ ਕੇ ਨਹੀਂ ਅਪਲੋਡ ਕਰ ਸਕਦੇ ਹੈਗੇ, ਹੈ ਨਾ। ਸੋ ਉਹ ਕਈ ਕੀ ਕਰਦੇ ਨੇ ਮੇਰੇ ਭੈਣ ਭਰਾ, ਉਹ ਮੈਨੂੰ ਫੋਨ ਕਰ ਲੈਂਦੇ ਨੇ ਜਾਂ ਫਿਰ ਉਹ ਮੈਨੂੰ ਮੈਸੇਜ ਕਰ ਲੈਂਦੇ ਨੇ, ਅਤੇ ਮਤਲਬ ਵੀ ਉਹ ਉਹਨਾਂ ਨਾਲ ਕੀ ਹੋ ਜਾਂਦਾ ਵੀ ਉਹ ਉਹਨਾਂ ਦੀ ਮਦਦ ਜਿੰਨੀ ਹੁੰਦੀ ਆ ਉਨੀ ਤਾਂ ਮੈਂ ਮਦਦ ਕਰੀ ਜਾਂਦਾ ਵਾ, ਹੈ ਨਾ। ਹੁਣ ਦੇਖੋ ਯਾਰ, ਸਾਰੀ ਚੀਜ਼ ਤੁਸੀਂ ਮੇਰੇ 'ਤੇ ਸੁੱਟ ਦਿੰਦੇ ਹੋ, ਭਾਅ ਜੀ ਤੁਸੀਂ ਆਹ ਵੀ ਕਰੋ, ਆਹ ਵੀ ਕਰੋ, ਉਹ ਵੀ ਕਰੋ, ਇਹ ਵੀ ਕਰੋ। ਹੁਣ ਦੇਖੋ ਵੀ ਯਾਰ ਤੁਸੀਂ ਵੀ ਤਾਂ ਥੋੜ੍ਹੀ ਜਿਹੀ ਮਿਹਨਤ ਕਰੋ ਨਾ, ਤੁਸੀਂ ਵੀ ਤਾਂ ਮਦਦ ਕਰੋ। ਹੁਣ ਦੇਖੋ ਤੁਹਾਡਾ ਮੰਨ ਲਓ ਰੱਬ ਕਰੇ ਤੁਹਾਡਾ ਚੈਨ ਚੈਨਲ ਜਿੱਦਣ ਚੱਲ ਗਿਆ, ਪੈਸੇ ਤੁਹਾਨੂੰ YouTube ਤੋਂ ਤੁਹਾਡੇ ਆਉਣੇ, ਤੁਹਾਡੇ ਖਾਤੇ 'ਚ ਹੀ ਆਉਣੇ, ਮੇਰੇ ਖਾਤੇ 'ਚ ਨਹੀਂ ਨਾ ਆਉਣੇ ਹੈਗੇ। ਮੈਂ ਤਾਂ ਤੁਹਾਨੂੰ ਗਾਈਡ ਕਰ ਸਕਦਾ ਵਾਂ। ਹੁਣ ਤੁਸੀਂ ਕੀ ਕਹਿੰਦੇ ਹੋ ਕਿ ਭਾਅ ਜੀ ਤੁਸੀਂ ਇਹ ਵੀ ਕੰਮ ਕਰਕੇ ਦਿਓ ਸਾਨੂੰ, ਇਹ ਵੀ ਕਰਕੇ ਦਿਓ, ਇਹ ਵੀ ਕਰਕੇ ਦਿਓ। ਯਾਰ ਤੁਸੀਂ ਖੁਦ ਆਪਣਾ ਦਿਮਾਗ ਵੀ ਵੀਰ ਜੀ ਤੁਸੀਂ ਖੁਦ ਲਗਾਇਆ ਕਰੋ ਆਪਣਾ ਦਿਮਾਗ ਵੀ। ਪ੍ਰਭਜੋਤ ਸਿੰਘ ਵੀਰੇ, ਮੇਰਾ ਛੋਟੇ ਬ੍ਰਦਰ ਨੇ ਵੀ ਚੈਨਲ ਬਣਾਇਆ ਹੋਇਆ ਜੀ ਅਤੇ ਮੈਂ ਵੀ ਬਣਾਉਣਾ ਚਾਹੁੰਦਾ ਜੀ। ਹਾਂਜੀ ਪ੍ਰਭਜੋਤ ਵੀਰੇ, ਜ਼ਰੂਰ ਜ਼ਰੂਰ ਬਣਾਓ ਆਪਣਾ, ਤੁਸੀਂ YouTube channel ਬਣਾਓ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਪ੍ਰੋਬਲਮ ਹੁੰਦੀ ਹੈ ਤਾਂ ਪਲੀਜ਼ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਹੈ ਨਾ। ਤੁਸੀਂ ਆਪਣਾ YouTube channel ਬਣਾ ਲਓ ਤੁਸੀਂ, ਮੈਂ ਉਹਦੇ 'ਤੇ ਅਪਲੋਡ ਕੀਤੀ ਹੋਈ ਹੈ ਵੀਡੀਓ ਬਣਾ ਕੇ ਵੀ ਤੁਸੀਂ ਆਪਣਾ YouTube channel ਤੁਸੀਂ ਆਪਣਾ ਕਿਵੇਂ ਤੁਸੀਂ ਬਣਾ ਸਕਦੇ ਹੋ। ਸੋ ਆਪਾਂ ਜਿਹੜੀ ਗੱਲ ਕਰਦੇ ਪਏ ਸੀਗੇ ਵੀ ਮੈਂ ਤੁਹਾਨੂੰ ਕਹਿੰਦਾ ਪਿਆ ਸੀਗਾ ਵੀ ਯਾਰ ਜੇ ਮੰਨ ਲਓ ਤੁਹਾਨੂੰ ਮੈਂ ਕਿਸੇ ਵੀ ਵੈਬਸਾਈਟ ਬਾਰੇ ਜਾਂ ਕੁਛ ਵੀ ਚੀਜ਼ ਬਾਰੇ ਤੁਹਾਨੂੰ ਮੈਂ ਦੱਸਦਾ ਵਾਂ ਤਾਂ ਕੁਛ ਪਲੀਜ਼ ਤੁਸੀਂ ਖੁਦ ਆਪ ਟਰਾਈ ਕਰਿਆ ਕਰੋ ਵੀ ਉਹ ਤੁਹਾਡੇ ਕੋਲ ਹੁੰਦੀ ਆ ਜਾਂ ਨਹੀਂ ਹੁੰਦੀ ਹੈਗੀ, ਹੈ ਨਾ। ਕੁਛ ਥੋੜ੍ਹਾ ਬਹੁਤ ਆਪਣਾ ਵੀ ਦਿਮਾਗ ਲਾਉਣ ਦੀ ਕੋਸ਼ਿਸ਼ ਕਰਿਆ ਕਰੋ। ਸੋ ਤੁਸੀਂ ਪਤਾ ਕੀ ਦੇਖਦੇ, ਤੁਸੀਂ ਕਹਿੰਦੇ ਹੋ ਜਿਵੇਂ ਵੀ ਇਹਨਾਂ ਨੇ ਦੱਸਿਆ, ਕਈ ਦੇਖੋ ਮੈਂ ਜ਼ਿਆਦਾਤਰ ਜਿਹੜੀ ਵੀ ਸਕਰੀਨ ਰਿਕਾਰਡਿੰਗ ਦੀ ਵੀਡੀਓ ਬਣਾਉਂਦਾ ਵਾਂ ਉਹ ਮੈਂ ਬਣਾਉਂਦਾ ਵਾਂ ਉਹ ਇਹ ਲੈਪਟੋਪ ਦੇ ਉੱਤੇ ਜਾਂ ਆਪਣੇ ਕੰਪਿਊਟਰ ਦੇ ਉੱਤੇ ਬਣਾਉਂਦਾ ਵਾਂ। ਸੋ ਤੁਸੀਂ ਜਿਹੜੀ ਵੀ ਤੁਸੀਂ ਯੂਜ਼ ਕਰਦੇ ਹੋਵੋਗੇ, ਮੇਰੇ ਖਿਆਲ 'ਚ ਤੁਸੀਂ ਮੋਬਾਈਲ ਦੇ ਉੱਤੇ ਯੂਜ਼ ਕਰਦੇ ਹੋਵੋਗੇ, ਮੋਬਾਈਲ 'ਤੇ ਵੀ ਸੇਮ ਹੀ ਚੱਲਦੀ ਹੈ। ਬਸ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਕਿ ਪਲੀਜ਼ ਜਦੋਂ ਵੀ ਤੁਸੀਂ ਮੋਬਾਈਲ ਦੇ ਉੱਤੇ ਕੋਈ ਵੀ ਤੁਸੀਂ ਐਪਲੀਕੇਸ਼ਨ ਜਾਂ ਕਿਸੇ ਵੀ YouTube channel ਖੋਲ੍ਹਦੇ ਹੋ ਤਾਂ ਪਲੀਜ਼ ਤੁਹਾਡੇ ਨਾ YouTube channel ਜਦੋਂ ਤੁਸੀਂ ਓਪਨ ਕਰਦੇ ਹੋ, ਜਾਂ Chrome open ਕਰਦੇ ਹੋ Google, ਤਾਂ ਉਹਦੇ ਸਾਈਡ 'ਤੇ ਜਾ ਕੇ ਦੇਖਿਓ ਤੁਸੀਂ, ਉਹਦੇ 'ਤੇ ਨਾ ਥ੍ਰੀ ਡੋਟ ਲਿਖੇ ਹੁੰਦੇ ਨੇ, ਥ੍ਰੀ ਡੋਟ ਲੱਗੇ ਹੁੰਦੇ ਨੇ ਰਾਈਟ ਸਾਈਡ ਵਾਲੇ ਪਾਸੇ। ਤਾਂ ਤੁਸੀਂ ਉਹ ਥ੍ਰੀ ਡੋਟ 'ਤੇ ਕਲਿੱਕ ਕਰਕੇ ਨਾ ਥੱਲੇ ਆਉਂਗੇ, ਸਭ ਤੋਂ ਨੀਚੇ ਲਿਖਿਆ ਹੋਊਗਾ ਡੈਸਕਟੋਪ ਮੋਡ। ਤੁਸੀਂ ਉਹ ਡੈਸਕਟੋਪ ਮੋਡ 'ਤੇ ਕਲਿੱਕ ਕਰਕੇ ਆਪਣੇ ਫੋਨ ਨੂੰ ਕੰਪਿਊਟਰ ਦੇ ਵਾਂਗੂ ਯੂਜ਼ ਕਰ ਸਕਦੇ ਹੋ। ਤੁਹਾਨੂੰ ਬਹੁਤ ਆਸਾਨ ਹੋ ਜਾਏਗਾ ਉਹਦੇ ਵਿੱਚ ਫਿਰ ਕੰਮ ਕਰਨਾ। ਮੈਂ ਤੁਹਾਡੀ ਮੇਲ I D ਦੇਖੀ ਬਟ ਕੰਟੈਕਟ ਨੰਬਰ ਮਿਲ ਸਕਦਾ? ਹਾਂਜੀ ਪ੍ਰਭਜੋਤ ਵੀਰੇ, ਮੇਰਾ ਕੰਟੈਕਟ ਨੰਬਰ ਹੈਗਾ, ਮੈਂ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਕੰਟੈਕਟ ਨੰਬਰ ਦਿੱਤਾ ਵਾ। ਡਿਸਕ੍ਰਿਪਸ਼ਨ ਦੇ ਵਿੱਚ ਵੀ ਵੀਰੇ ਮੈਂ ਆਪਣਾ ਨੰਬਰ ਦਿੱਤਾ ਹੋਇਆ ਵਾ। ਮੈਂ ਤੁਹਾਨੂੰ ਹੁਣ ਫਿਰ ਕਮੈਂਟ ਕਰ ਦਿੰਦਾ, ਕੋਈ ਗੱਲ ਨਹੀਂ, ਤੁਸੀਂ ਮੇਰਾ ਨੰਬਰ ਲੈ ਲਓ, ਹੈ ਨਾ। ਵੈਸੇ ਪਲੀਜ਼ ਇੱਕ ਵਾਰ ਡਿਸਕ੍ਰਿਪਸ਼ਨ ਚੈੱਕ ਕਰ ਲਿਆ ਕਰੋ, ਡਿਸਕ੍ਰਿਪਸ਼ਨ ਦੇ ਵਿੱਚ ਮੇਰੀ ਮੇਲ I D ਵੀ ਹੈਗੀ, ਨੰਬਰ ਵੀ ਉੱਥੇ ਹੁੰਦਾ ਹੀ ਹੁੰਦਾ ਵਾ।
ਸੋ ਹੋਰ ਕਿਸੇ ਮੇਰੇ ਭੈਣ ਭਰਾ ਦਾ ਕੋਈ ਵੀ ਸਵਾਲ ਹੈਗਾ ਤਾਂ ਉਹ ਮੈਨੂੰ ਹੁਣ ਪੁੱਛ ਸਕਦਾ ਜੀ, ਹੈ ਨਾ। ਸੋ ਅਗਰ ਕੋਈ ਕਾਲ ਵੀ ਕਰ ਸਕਦਾ ਵਾ, ਆਪਾਂ ਬਸ ਪੰਜ ਛੇ ਮਿੰਟ ਹੀ ਲਾਈਵ ਆਵਾਂਗੇ, ਸਾਢੇ ਛੇ ਮਿੰਟ ਹੋ ਗਏ ਆ। ਸੋ ਮੈਂ ਗੱਲ ਅੱਜ ਇਹੀ ਕਰਨੀ ਸੀਗੀ ਸੀ। ਪਲੀਜ਼ ਅਗਰ ਤੁਸੀਂ ਮਤਲਬ ਕੋਈ ਵੀ ਕਰਦੇ, ਦੇਖੋ ਯਾਰ, ਮੈਂ ਤੁਹਾਡੀ ਸਾਰਿਆਂ ਦੀ ਇੰਨੀ ਹੈਲਪ ਕਰਦਾ, ਦਿਨ ਦੇ ਵਿੱਚ ਮੈਨੂੰ ਬਹੁਤ ਸਾਰੇ ਫੋਨ ਆਉਂਦੇ ਨੇ। ਮੈਂ ਨਾ ਕਿ ਦੇਖੋ ਕਈ ਵਾਰੀ ਐਂ ਹੁੰਦਾ ਵਾ ਕਿਸੇ ਦੇ ਫੋਨ ਆ ਜਾਂਦੇ, ਮੈਂ ਕਿਸੇ ਦੀ ਕਾਲ ਪਿਕ ਨਹੀਂ ਕਰਦਾ ਹੈਗਾ, ਬਟ ਮੈਂ ਹਰ ਇੱਕ ਦਾ ਦੁਬਾਰਾ ਬੈਕ ਕਾਲ ਕਰਦਾ ਹੀ ਕਰਦਾ ਵਾਂ, ਚਾਹੇ ਘੰਟਾ ਇੱਕ ਲੇਟ ਹੋ ਜਾਏ, ਚਾਹੇ ਅੱਧਾ ਘੰਟਾ ਲੇਟ ਹੋਇਆ, ਜਾਂ ਫਿਰ ਨਾਲ ਦੀ ਨਾਲ ਹੀ ਕਰਨਾ। ਕੋਈ ਕਈ ਵਾਰੀ ਮੈਂ ਐਕਚੁਅਲੀ ਬਿਜ਼ੀ ਹੁੰਦਾ, ਕਈ ਵਾਰੀ ਡਰਾਈਵਿੰਗ ਕਰਦਾ ਹੁੰਦਾ, ਕਈ ਵਾਰੀ ਕਿਤੇ ਬੈਠਾ ਹੁੰਦਾ ਮੀਟਿੰਗ ਦੇ ਵਿੱਚ, ਕਦੇ ਕੁਛ ਕਰਦੇ ਹੁੰਦੇ, ਕਈ ਵਾਰੀ ਮੈਂ ਖੁਦ ਆਪਣੀ ਵੀਡੀਓ ਵੀ ਸ਼ੂਟ ਕਰਦਾ ਹੁੰਦਾ ਵਾਂ। ਸੋ ਇਸ ਕਰਕੇ ਮੈਂ ਕਿਤੇ ਨਾ ਕਿਤੇ ਬਿਜ਼ੀ ਹੁੰਦਾ ਵਾਂ। ਅਤੇ ਉਹ ਕਹਿੰਦਾ ਹਾਂਜੀ ਉੱਥੇ ਹੀ ਚੈੱਕ ਕੀਤਾ ਜੀ। ਹਾਂਜੀ, ਆ ਪ੍ਰ ਤੁਹਾਡਾ ਪ੍ਰਭਜੋਤ ਵੀਰੇ, ਮੈਂ ਤੁਹਾਨੂੰ ਸੈਂਡ ਕਰਤਾ ਨੰਬਰ ਵੀਰੇ, ਆ ਚੈੱਕ ਕਰ ਲਓ, ਤੁਸੀਂ ਮੈਨੂੰ ਸਵੇਰੇ ਕਾਲ ਕਰ ਲਿਓ, ਹੈ ਨਾ। ਜੇ ਹੁਣ ਕਰਨੀ ਹੈ ਕਰ ਲਓ, ਹੈ ਨਾ। ਜੇ ਛੋਟੀ ਗੱਲ ਆ ਤੁਹਾਡੀ ਤਾਂ, ਜੇ ਦੋ ਚਾਰ ਮਿੰਟ ਦੇ ਵਿੱਚ ਤੁਹਾਡੀ ਗੱਲ ਖਤਮ ਹੁੰਦੀ ਤਾਂ ਤੁਸੀਂ ਮੈਨੂੰ ਹੁਣ ਕੋਲ ਕਾਲ ਕਰ ਲਓ, ਨਹੀਂ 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 ਤਾਂ ਵੀਰੇ ਤੁਸੀਂ ਮੈਨੂੰ ਨੌ ਦਸ ਵਜੇ ਤੋਂ ਬਾਅਦ, ਦਸ ਵਜੇ ਤੋਂ ਬਾਅਦ ਕਾਲ ਕਰ ਲਿਓ, ਨੌ ਵਜੇ ਤੋਂ ਬਾਅਦ, ਨੌ ਵਜੇ ਤੋਂ ਬਾਅਦ ਠੀਕ ਆ। ਸੋ ਪਲੀਜ਼ ਜਦੋਂ ਵੀ ਮੈਂ ਤੁਹਾਨੂੰ ਕਿਸੇ ਵੀ ਚੀਜ਼ ਬਾਰੇ, ਔਨਲਾਈਨ ਪਲੇਟਫਾਰਮ ਬਾਰੇ ਦੱਸਦਾ ਵਾਂ ਨਾ, ਪੈਸੇ ਕਮਾਉਣ ਬਾਰੇ, ਸੋ ਪਲੀਜ਼ ਥੋੜ੍ਹਾ ਬਹੁਤਾ ਤੁਸੀਂ ਆਪਣਾ ਵੀ ਦਿਮਾਗ ਲਗਾਇਆ ਕਰੋ ਜੀ। ਸੋ ਬਾਕੀ ਮੇਰੇ ਕੋਲ ਜਿੰਨਾ ਕੁ ਹੁੰਦਾ ਵਾ ਮੈਂ ਤੁਹਾਡੇ ਲਈ ਕਰੀ ਜਾ ਰਿਹਾ ਵਾਂ, ਕਰੀ ਜਾ ਰਿਹਾ ਵਾਂ। ਕੁਛ ਵੀਡੀਓ ਹੁੰਦੀਆਂ ਨੇ ਅਸੀਂ ਮਤਲਬ ਵੀ ਤੁਹਾਨੂੰ ਬਣਾ ਕੇ ਉਸ ਤਰ੍ਹਾਂ ਦੀ ਅਸੀਂ ਤੁਹਾਨੂੰ ਮਤਲਬ ਵੀ ਉਹਦੇ ਬਾਰੇ ਨਹੀਂ ਦੱਸ ਸਕਦੇ, ਅਸੀਂ ਵੀ ਗਾਈਡਲਾਈਨਸ ਦੇ ਬਾਰੇ ਹੁੰਦੀ ਨੇ, ਉਹ ਗਾਈਡਲਾਈਨ YouTube ਦੀਆਂ ਅਸੀਂ ਬਣਾ ਕੇ ਤੁਹਾਨੂੰ ਅਸੀਂ ਨਹੀਂ ਦੱਸ ਸਕਦੇ ਜੀ। ਸੋ ਹੋਰ ਅਗਰ ਕੋਈ ਮੇਰਾ ਭੈਣ ਭਰਾ ਔਨਲਾਈਨ ਹੈਗਾ ਤਾਂ ਪਲੀਜ਼ ਉਹ ਆਪਣਾ ਕੋਈ ਸਵਾਲ ਪੁੱਛਣਾ ਚਾਹੁੰਦਾ ਤਾਂ ਪਲੀਜ਼ ਹੁਣ ਪੁੱਛ ਸਕਦਾ ਮੈਨੂੰ, ਅਗਰ ਕਿਸੇ ਵੀ ਤਰ੍ਹਾਂ ਦਾ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ। ਅਤੇ ਯਾਰ ਮੇਰੀ ਜਦੋਂ ਵੀ ਮੈਂ ਕੋਈ ਵੀ ਵੀਡੀਓ ਅਪਲੋਡ ਕਰਦਾ ਨਾ, ਪਲੀਜ਼ ਮੇਰੀ ਵੀਡੀਓ ਨੂੰ ਸਾਰੇ ਮੇਰੇ ਭੈਣ ਭਰਾ ਨਾ ਇੱਕ ਵਾਰੀ ਜ਼ਰੂਰ ਪੂਰਾ ਵਾਚ ਕਰਿਆ ਕਰੋ, ਉਹਨੂੰ ਥੋੜ੍ਹਾ ਥੋੜ੍ਹਾ ਨਾ ਵਾਚ ਕਰਿਆ ਕਰੋ। ਤੁਸੀਂ ਕੀ ਕਰਦੇ ਹੋ, ਥੋੜ੍ਹਾ ਵੀਡੀਓ ਨੂੰ ਵਾਚ ਕਰਦੇ ਹੋ, ਕਿਉਂਕਿ ਮੈਂ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਬਹੁਤ ਹੀ ਡੀਪਲੀ ਐਨ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦਾ, ਵਧੀਆ ਤਰੀਕੇ ਨਾਲ ਸਮਝਾਉਂਦਾ ਕਿ ਤੁਹਾਨੂੰ ਇਕੱਲੀ ਇਕੱਲੀ ਗੱਲ ਤੁਹਾਨੂੰ ਸਮਝ ਪੈ ਜੇ। ਬਟ ਫਿਰ ਵੀ ਤੁਸੀਂ ਕਹਿੰਦੇ ਨੇ ਕਿ ਵੀਰੇ ਸਾਨੂੰ ਆਹ ਚੀਜ਼ ਨਹੀਂ ਸਮਝ ਆਈ ਹੈਗੀ, ਆਹ ਇੱਦਾਂ ਹੋ ਗਿਆ ਜੀ, ਉਹ ਹੋ ਗਿਆ। ਸੋ ਇੱਕ ਵਾਰੀ ਪਲੀਜ਼ ਮੇਰੀ ਵੀਡੀਓ ਨੂੰ ਚੰਗੀ ਤਰ੍ਹਾਂ ਵਾਚ ਕਰਿਆ ਕਰੋ, ਬਸ ਮੇਰੀ ਤੁਹਾਡੇ ਸਾਰਿਆਂ ਅਗਾੜੀ ਇੰਨੀ ਕੁ ਬੇਨਤੀ ਆ। ਪ੍ਰਭਜੋਤ ਕਹਿੰਦਾ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਵੀਰੇ, ਇੱਦਾਂ ਨਾ ਇਹਦੇ ਨਾਲ ਪੰਜਾਬ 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 ਪੰਜਾਬਾਂ ਦਾ ਦੇ ਮੁੰਡੇ ਵੀ ਕੁਝ ਅਲੱਗ ਕਰ ਸਕਦੇ ਨੇ ਜਿਹੜੇ ਫਰੀ ਨੇ। ਬਿਲਕੁਲ ਵੀਰੇ, ਬਿਲਕੁਲ ਪ੍ਰਭਜੋਤ ਵੀਰੇ, ਮੇਰੀ ਇਹੀ ਸੋਚ ਆ ਵੀਰੇ, ਮੈਂ ਇਹੀ ਚੀਜ਼ ਚਾਹੁੰਦਾ ਵੀ ਯਾਰ ਆਪਣੇ ਪੰਜਾਬੀਆਂ ਦੇ ਵਿੱਚ ਟੈਲੈਂਟ ਬਹੁਤ ਆ, ਬਟ ਸਾਨੂੰ ਐਂ ਆ ਵੀ ਸਾਨੂੰ ਸਹੀ ਤਰੀਕੇ ਨਾਲ ਗਾਈਡ ਨਹੀਂ ਕੀਤਾ ਜਾਂਦਾ। ਸੋ ਜਿੰਨੀ ਕੁ ਨੌਲੇਜ ਵੀਰੇ ਮੈਨੂੰ ਹੈਗੀ ਆ, ਮੈਂ ਤੁਹਾਨੂੰ ਨੌਲੇਜ ਦੇ ਰਿਹਾ ਵਾਂ, ਹੈ ਨਾ। ਸੋ ਤੁਸੀਂ ਉਸ ਤਰ੍ਹਾਂ ਤੁਸੀਂ ਕੰਮ ਕਰੋ। ਬਾਕੀ ਪਤਾ ਕੀ ਹੈ ਵੀਰੇ, ਤੁਹਾਡੇ ਸਾਰਿਆਂ ਦਾ ਭੈਣ ਭਰਾਵਾਂ ਦਾ ਆਸ਼ੀਰਵਾਦ ਹੀ ਆ, ਤੁਸੀਂ ਜਿੰਨਾ ਮੈਨੂੰ ਮੋਟਿਵ ਕਰੋਗੇ, ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਹੈ ਨਾ। ਸੋ ਤੁਸੀਂ ਮੇਰੀ ਵੀਡੀਓ ਦੇਖ ਕੇ ਵੀ ਕਈ ਹੁਣ ਮੇਰੇ ਭੈਣ ਭਰਾ ਨੇ ਜਿਨ੍ਹਾਂ ਨੇ ਮੇਰੀ ਵੀਡੀਓ ਦੇਖ ਕੇ ਚੈਨਲ ਸ਼ੁਰੂ ਕੀਤੇ ਨੇ, ਉਹਨਾਂ ਦੇ ਦੋ ਤਿੰਨ ਚੈਨਲ ਇਹੋ ਜਿਹੇ ਹੈਗੇ ਨੇ, ਉਹ ਦੇਖ ਲਓ ਚੈਨਲ ਗਰੋ ਹੋਣੇ ਵੀ ਸ਼ੁਰੂ ਹੋ ਗਏ ਉਹਨਾਂ ਦੇ, ਹੈ ਨਾ। ਸੋ ਉਹਨਾਂ ਨੇ ਹਜੇ ਦਸ ਦਸ ਪੰਦਰਾਂ ਪੰਦਰਾਂ ਵੀਡੀਓ ਹੀ ਪਾਈਆਂ ਪਾਈਆਂ ਨੇ, ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵੀਡੀਓ ਅਪਲੋਡ ਕੱਢ ਰਹੇ ਨੇ। ਇੱਕ ਬੰਦੇ ਨੇ ਤਾਂ ਨੌ ਵੀਡੀਓ ਅਪਲੋਡ ਕੀਤੀਆਂ ਨੇ ਅਤੇ ਉਹਦੇ ਮੇਰੇ ਖਿਆਲ 'ਚ ਹਜ਼ਾਰ ਪਲੱਸ ਵਿਊ ਹੋਣੇ ਸ਼ੁਰੂ ਹੋ ਗਏ, ਸਾਢੇ ਤਿੰਨ ਸੌ ਸਬਸਕ੍ਰਾਈਬਰ ਵੀ ਹੋ ਗਏ ਉਹਦੇ, ਅਤੇ ਉਹ ਕਹਾਣੀਆਂ ਵਗੈਰਾ ਪਾਉਣੀਆਂ ਸ਼ੁਰੂ ਕਰਦਾ ਵਾ। ਉਹ ਕਹਾਣੀਆਂ ਪਾਉਂਦਾ। ਅਤੇ ਇੱਕ ਹੈਗੇ ਨੇ ਅੰਕਲ ਜੀ ਹੈਗੇ ਨੇ, ਉਹ ਮਤਲਬ ਵੀ ਕਿਸੇ ਮਤਲਬ ਜੋਬ ਦੇ ਵਿੱਚੋਂ, ਗੌਰਮੈਂਟ ਜੋਬ ਦੇ ਵਿੱਚੋਂ ਰਿਟਾਇਰ ਹੋਏ ਹੋਏ ਨੇ, ਉਹ ਇਤਿਹਾਸ ਦੇ ਬਾਰੇ ਵੀਡੀਓ ਪਾਉਂਦੇ ਨੇ। ਉਹਨਾਂ ਨੇ ਮੇਰਾ ਵੀਡੀਓ ਦੇਖ ਕੇ ਚੈਨਲ ਸ਼ੁਰੂ ਕੀਤਾ ਅਤੇ ਉਹਨਾਂ ਦਾ ਸਾਢੇ ਚਾਰ ਸੌ ਸਬਸਕ੍ਰਾਈਬਰ ਹੋ ਗਏ ਉਹਨਾਂ ਦੇ। ਅੱਜ ਮੈਨੂੰ ਫੋਨ ਕੀਤਾ ਸੀ ਉਹਨਾਂ ਨੇ, ਦਿਖਾਇਆ ਮੈਨੂੰ, ਸਕਰੀਨਸ਼ੋਟ ਭੇਜਿਆ ਸੀਗਾ। ਸਾਢੇ ਚਾਰ ਸੌ ਪਲੱਸ ਉਹਨਾਂ ਦੇ ਸਬਸਕ੍ਰਾਈਬਰ ਹੋ ਗਏ ਅਤੇ ਵਿਊ ਵੀ ਉਹਨਾਂ ਦੇ ਬਹੁਤ ਵਧੀਆ ਆਉਣ ਲੱਗ ਗਏ। ਹਰ ਇੱਕ ਵੀਡੀਓ 'ਤੇ ਉਹਨਾਂ ਦੇ ਪੰਜ ਸੌ, ਛੇ ਸੌ, ਤਿੰਨ ਸੌ ਪਲੱਸ ਹੀ ਉਹਨਾਂ ਦੇ ਵਿਊ ਆਉਂਦੇ ਆ। ਸੋ ਮੈਨੂੰ ਲੱਗਦਾ ਉਹ ਅੰਕਲ ਜੀ ਦਾ ਵੀ ਬਹੁਤ ਛੇਤੀ ਚੈਨਲ ਗਰੋ ਕਰ ਜਾਏਗਾ ਅਤੇ ਅੰਕਲ ਜੀ ਅਰਨਿੰਗ ਕਰਨੀ ਸ਼ੁਰੂ ਕਰ ਦੇਣਗੇ। ਸੋ ਦੇਖੋ, ਐਕਸ ਸਰਵਿਸਮੈਨ ਨੇ ਜਿਹੜੇ ਲੱਗੇ ਹੋਏ ਨੇ ਨਾ ਰਿਟਾਇਰਮੈਂਟ ਲੈ ਕੇ, ਜੇ ਉਹ ਕਰ ਸਕਦੇ ਆ ਤਾਂ ਤੁਸੀਂ ਵੀ ਕਰ ਸਕਦੇ ਹੋ। ਸੋ ਅੱਜ ਮੈਂ ਇੱਕ ਵੀਡੀਓ ਅਪਲੋਡ ਕੀਤੀ ਆ ਬਹੁਤ ਵਧੀਆ। ਜੇ ਤੁਸੀਂ ਉਸ ਵੀਡੀਓ 'ਤੇ ਤੁਸੀਂ ਦੇਖ ਕੇ ਕੰਮ ਕਰਦੇ ਹੋ ਤਾਂ ਮੈਂ ਕਹਿੰਦਾ ਵੀ ਯਾਰ ਗਰੰਟੀ ਦਿੰਦਾ ਤੁਹਾਨੂੰ, ਤੁਸੀਂ ਬਹੁਤ ਵਧੀਆ ਤੁਸੀਂ ਅਰਨਿੰਗ ਕਰਨੀ ਸ਼ੁਰੂ ਕਰ ਦੋਗੇ ਜੀ। ਸੋ ਅਗਰ ਮੇਰਾ ਕੋਈ ਭੈਣ ਭਰਾ ਬੈਠਾ ਵਾ ਤਾਂ ਔਨਲਾਈਨ ਪਲੀਜ਼ ਅਗਰ ਕਿਸੇ ਦਾ ਕੋਈ ਸਵਾਲ ਜਵਾਬ ਹੈਗਾ ਤਾਂ ਉਹ ਪੁੱਛ ਸਕਦਾ ਜੀ ਮੈਨੂੰ। ਹੋਰ ਕੋਈ ਮੇਰਾ ਭੈਣ ਭਰਾ ਜੀ ਅਗਰ ਕੋਈ ਬੈਠਾ ਔਨਲਾਈਨ, ਕਿਸੇ ਦਾ ਕੋਈ ਸਵਾਲ ਜਵਾਬ ਆ ਫੇਸਬੁੱਕ ਨੂੰ ਲੈ ਕੇ, WhatsApp ਨੂੰ ਲੈ ਕੇ, ਇੰਸਟਾਗ੍ਰਾਮ ਨੂੰ ਲੈ ਕੇ, ਟੈਲੀਗ੍ਰਾਮ ਨੂੰ ਲੈ ਕੇ, YouTube ਨੂੰ ਲੈ ਕੇ ਵੀ ਤੁਸੀਂ ਔਨਲਾਈਨ ਅਰਨਿੰਗ ਕਿਵੇਂ ਕਰ ਸਕਦੇ ਹੋ, ਤਾਂ ਉਹ ਮੇਰਾ ਭੈਣ ਭਰਾ ਮੈਨੂੰ ਪੁੱਛ ਸਕਦਾ ਵਾ। ਸੋ ਪਤਾ ਨਹੀਂ ਜਾਂ ਫਿਰ ਅੱਜ ਮੈਂ ਹੀ ਥੋੜ੍ਹਾ ਜਿਹਾ ਅੱਜ ਲੇਟ ਲਾਈਵ ਆਇਆ ਵਾਂ, ਬਹੁਤ ਘੱਟ ਉਹ ਨੇ ਸਬਸਕ੍ਰਾਈਬਰ ਨੇ ਮੇਰੇ ਜਿਹੜੇ ਮੇਰੇ ਨਾਲ ਜੁੜੇ ਨੇ। ਸੋ ਹਾਂ, ਸ਼ਾਇਦ ਮੈਨੂੰ ਲੱਗਦਾ ਸਾਢੇ ਨੌ ਹੋ ਗਏ ਆ, ਸਾਢੇ ਨੌ ਤੋਂ ਵੀ ਉੱਪਰ ਹੀ ਹੋ ਗਿਆ, ਨੌ ਚਾਲੀ ਹੋ ਚੱਲੇ ਆ। ਸੋ ਮੈਨੂੰ ਲੱਗਦਾ ਮੈਂ ਹੀ ਅੱਜ ਲੇਟ ਆਇਆ ਵਾਂ ਨਾ, ਹਾਂ ਤੁਸੀਂ ਸਾਰੇ ਸੌ ਸੂ ਗਏ ਹੋਣੇ ਮੈਨੂੰ ਲੱਗਦਾ। ਸੋ ਚਲੋ ਕੋਈ ਗੱਲ ਨਹੀਂ ਜੀ, ਜਿਹੜੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀਗਾ ਉਹ ਮੈਂ ਤੁਹਾਡੇ ਨਾਲ ਕਰ ਲਈ ਆ। ਸੋ ਪਲੀਜ਼ ਤੁਸੀਂ ਵੀ ਸਾਰੇ ਜਣੇ ਆਪਣੇ ਨਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵਾ, ਆਪਣਾ ਫੇਸਬੁੱਕ 'ਤੇ ਇੱਕ ਪੇਜ ਬਣਾਓ, YouTube channel ਬਣਾਓ, ਇੰਸਟਾਗ੍ਰਾਮ 'ਤੇ ਆਪਣਾ ਪੇਜ ਬਣਾਓ, WhatsApp 'ਤੇ ਆਪਣਾ ਚੈਨਲ ਬਣਾ ਲਓ ਅਤੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ ਅਤੇ ਤੁਸੀਂ ਬਹੁਤ ਵਧੀਆ ਤੁਸੀਂ ਅਰਨਿੰਗ ਕਰਨੀ ਸ਼ੁਰੂ ਕਰ ਦੋਗੇ। ਜੇ ਤੁਸੀਂ ਇਸ ਇਸ ਸਾਲ ਅੱਜ ਹੀ ਮੰਨ ਕੇ ਚੱਲੋ ਤੁਸੀਂ ਕੰਮ ਸ਼ੁਰੂ ਕਰਤਾ ਨਾ, ਤਾਂ ਤੁਸੀਂ ਦੋ ਚਾਰ ਮਹੀਨਿਆਂ ਨੂੰ ਬਹੁਤ ਹੀ ਵਧੀਆ ਤੁਸੀਂ ਗਰੋ ਕਰ ਜਾਓਗੇ। ਕਿਉਂਕਿ ਕਹਿੰਦੇ ਆ ਕਿ ਪੰਜਾਬੀ ਦੇ ਵਿੱਚ ਆਪਣੀ ਕਹਾਵਤ ਆ, ਕਹਿੰਦੇ ਲੰਘਿਆ ਸਮਾਂ ਕਦੇ ਵਾਪਸ ਨਹੀਂ ਆਉਂਦਾ ਹੁੰਦਾ ਜੀ। ਮੰਨ ਲਓ ਜੇ ਤੁਸੀਂ ਆਹ ਸਮਾਂ ਛੱਡਤਾ, ਆਹ ਸਮੇਂ ਦੇ ਵਿੱਚ ਤੁਸੀਂ ਕੁਝ ਵੀ ਨਹੀਂ ਨਾ ਕੀਤਾ, ਤਾਂ ਤੁਸੀਂ ਅੱਗੇ ਜਾ ਕੇ ਜ਼ਿੰਦਗੀ ਦੇ ਵਿੱਚ ਪਛਤਾਓਗੇ। ਤੁਸੀਂ ਆਹ ਟਾਈਮ ਨੂੰ ਯਾਦ ਕਰੋਗੇ, ਪਰ ਆਹ ਟਾਈਮ ਆ ਜਿਹੜਾ ਬਾਅਦ ਦੇ ਵਿੱਚ ਵਾਪਸ ਨਹੀਂ ਆਉਣਾ ਹੈਗਾ ਜੀ। ਸੋ ਇਸ ਕਰਕੇ ਮੈਂ ਕਹਿੰਦਾ ਵਾਂ, ਕੱਲ੍ਹ ਕਰੇ ਸੋ ਕਹਿੰਦੇ ਆਜ ਕਰ, ਆਜ ਕਰੇ ਸੋ ਅਭੀ ਕਰ। ਸੋ ਆਪਣਾ YouTube channel ਆ ਜਿਹੜਾ ਤੁਸੀਂ ਉਹ ਬਣਾ ਲਓ, ਫੇਸਬੁੱਕ ਪੇਜ ਬਣਾ ਲਓ। ਬਹੁਤ ਵਧੀਆ ਤਰੀਕੇ ਨਾਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਵਾਂ, ਜਿੰਨੀ ਕੁ ਮੇਰੇ ਅੰਦਰ ਕਾਬਲੀਅਤ ਹੈਗੀ ਆ ਜੀ, ਉਨੀ ਕੁ ਮੈਂ ਤੁਹਾਨੂੰ ਉਸ ਤਰੀਕੇ ਨਾਲ ਤੁਹਾਨੂੰ ਮੈਂ ਸਮਝਾਈ ਜਾ ਰਿਹਾ ਵਾਂ। ਸੋ ਬਾਕੀ ਤੁਹਾਡੇ ਉੱਤੇ ਡਿਪੈਂਡ ਕਰਦਾ ਵਾ ਜੀ। ਦੇਖੋ, ਦੱਸਣਾ, ਤੁਹਾਨੂੰ ਗਾਈਡ ਕਰਨਾ ਉਹ ਮੇਰੀ ਜ਼ਿੰਮੇਵਾਰੀ ਆ। ਉਹ ਮੈਂ ਤੁਹਾਨੂੰ ਜਿੰਨਾ ਕੁ ਮੈਨੂੰ ਆਉਂਦਾ ਵਾ, ਜਿੰਨੀ ਕੁ ਮੈਨੂੰ ਨੌਲੇਜ ਹੈਗੀ ਆ, ਉਸ ਤਰੀਕੇ ਨਾਲ ਮੈਂ ਤੁਹਾਨੂੰ ਗਾਈਡ ਕਰੀ ਜਾ ਰਿਹਾ ਵਾਂ, ਸਮਝਾਈ ਜਾ ਰਿਹਾ ਵਾਂ। ਬਟ ਉਸ ਤਰੀਕੇ 'ਤੇ ਚੱਲਣਾ ਨਾ ਚੱਲਣਾ ਉਹ ਤੁਹਾਡੇ 'ਤੇ ਡਿਪੈਂਡ ਕਰਦਾ ਜੀ। ਤੁਸੀਂ ਕੰਮ ਕਰਨਾ ਨਾ ਕਰਨਾ ਉਹ ਵੀ ਤੁਹਾਡੇ 'ਤੇ ਡਿਪੈਂਡ ਕਰਨਾ ਜੀ। ਮੇਰਾ ਕੰਮ ਆ ਤੁਹਾਨੂੰ ਸਮਝਾਉਣਾ, ਸਹੀ ਤਰੀਕੇ ਸਹੀ ਰਸਤੇ ਦੇ ਉੱਤੇ ਪਾਉਣਾ।
ਪ੍ਰਭਜੋਤ ਵੀਰ ਦਾ ਮੈਸੇਜ ਆਇਆ, ਕਹਿੰਦਾ ਨਹੀਂ ਵੀਰੇ ਅੱਜ ਕੁਛ ਲੋਕ ਕਿਸਾਨ ਪ੍ਰੋਟੈਸਟ 'ਤੇ ਗਏ ਨੇ ਅਤੇ ਕੁਛ ਬਸੰਤ ਪੰਚਮੀ ਦਾ ਫੈਸਟੀਵਲ ਵੀ ਆ, ਕੁਛ ਲੋਕ ਪਤੰਗ ਚੜ੍ਹਾ ਕੇ ਥੱਕੇ ਹੋਣੇ ਨੇ। ਸਹੀ ਗੱਲ ਆ ਵੀਰੇ, ਬਿਲਕੁਲ ਸਹੀ ਗੱਲ ਆ ਤੇਰੀ ਪ੍ਰਭਜੋਤ ਵੀਰੇ। ਹਾਂ, ਇਹ ਗੱਲ ਤਾਂ ਵੱਲ ਤਾਂ ਦੇਖੋ ਮੇਰਾ ਧਿਆਨ ਹੀ ਨਹੀਂ ਗਿਆ ਹੈਗਾ ਨਾ ਸੱਚ। ਅੱਜ ਬਸੰਤ ਪੰਚਮੀ ਵੀ ਆ ਅਤੇ ਕੁਛ ਆਪਣੇ ਕਿਸਾਨ ਭਰਾ ਨੇ ਜਿਹੜੇ ਆ ਨਾ, ਉਹ ਵਿਚਾਰੇ ਦਿੱਲੀ ਵੱਲ ਗਏ ਹੋਏ ਨੇ ਅਤੇ ਕੁਛ ਪਤੰਗ ਪਤੰਗ ਚੜ੍ਹਾ ਕੇ ਥੱਕ ਗਏ ਹੋਣੇ। ਸਹੀ ਗੱਲ ਆ ਪ੍ਰਭਜੋਤ ਵੀਰੇ, ਮੈਨੂੰ ਨਹੀਂ ਸੀ ਪਤਾ ਵੀ ਹੈ ਨਾ। ਸੋ ਮੈਂ ਤਾਂ ਜਿਹੜੀ ਗੱਲ ਸੀਗੀ ਇੱਕ ਵਾਰ ਜ਼ਰੂਰੀ ਕਰਕੇ ਲਾਈਵ ਆਇਆ ਸੀਗਾ। ਸੋ ਮੈਨੂੰ ਇਹ ਸੀ ਅਗਰ ਕੋਈ ਵੀ ਮੇਰਾ ਭੈਣ ਭਰਾ ਹੁੰਦਾ, ਕਿਸੇ ਦਾ ਕੋਈ ਸਵਾਲ ਹੁੰਦਾ, ਜਿਵੇਂ ਤੁਹਾਡਾ ਅੱਜ ਸਵਾਲ ਸੀਗਾ ਇੱਕ, ਤਾਂ ਉਹ ਅਗਰ ਕੋਈ ਕਲੀਅਰ ਕਰਾਉਣਾ ਚਾਹੁੰਦਾ ਤਾਂ ਉਹ ਨਾ ਲਾਈਵ ਦੇ ਵਿੱਚ ਆ ਕੇ ਕਲੀਅਰ ਕਰ ਸਕਦਾ ਜੀ। ਸੋ ਰੱਬ ਮਿਹਰ ਕਰੇ ਤੁਹਾਡੇ 'ਤੇ। Thank you, thank you Prabhjot ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ ਵੀਰੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਵੀਰੇ। ਤੁਸੀਂ ਮੇਰੀ ਵੀਡੀਓ ਦੇਖਦੇ ਹੋ ਹੈ ਨਾ, ਸੋ ਪਲੀਜ਼ ਮੈਨੂੰ ਤੁਹਾਨੂੰ ਸਾਰਿਆਂ ਨੂੰ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਤੁਸੀਂ ਸਾਰੇ ਵੱਧ ਤੋਂ ਵੱਧ ਪਿਆਰ ਕਰੋ ਹੈ ਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਪਲੀਜ਼ ਜਿੱਦਾਂ ਮੈਂ ਤੁਹਾਨੂੰ ਸਮਝਾਉਂਦਾ ਤੁਸੀਂ ਕੰਮ ਕਰਨਾ ਸ਼ੁਰੂ ਕਰੋ ਵੀਰ ਜੀ, ਠੀਕ ਆ। ਅਤੇ ਮੈਂ ਕਹਿੰਦਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਜ਼ਿਆਦਾ ਪੈਸਾ ਵਾ, ਬਹੁਤ ਜ਼ਿਆਦਾ ਪੈਸਾ ਵਾ, ਅਗਰ ਤੁਸੀਂ ਸਹੀ ਤਰੀਕੇ ਨਾਲ ਤੁਸੀਂ ਕੰਮ ਕਰਦੇ ਹੋ, ਠੀਕ ਆ। ਤੁਹਾਨੂੰ ਕਿਸੇ ਵੀ ਤਰ੍ਹਾਂ ਕਿਤੇ ਵੀ ਦਿੱਕਤ ਹੁੰਦੀ ਹੈ, ਤੁਸੀਂ ਆਪਣੇ ਭਰਾ ਨੂੰ, ਛੋਟੇ ਵੀਰ ਨੂੰ ਜਦੋਂ ਮਰਜ਼ੀ ਤੁਸੀਂ ਯਾਦ ਕਰ ਲਓ, ਫੋਨ ਕਰ ਸਕਦੇ ਹੋ ਤੁਸੀਂ ਹੈ ਨਾ। ਤੁਹਾਨੂੰ ਤਾਂ ਮੈਂ ਪੂਰੀ ਕੋਸ਼ਿਸ਼ ਕਰਾਂਗਾ ਤੁਹਾਡੀ ਜਿਹੜੀ ਕੋਈ ਪ੍ਰੋਬਲਮ ਆ ਉਹਨੂੰ ਸੋਲਵ ਕਰਨ ਦੀ। ਸੋ ਠੀਕ ਆ ਜੀ, ਫਿਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਤੇ ਜਿਨ੍ਹਾਂ ਨੇ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਕੀਮਤੀ ਸਮਾਂ ਕੱਢ ਕੇ ਆਹ ਜਿਹੜਾ ਮੇਰਾ ਛੋਟਾ ਜਿਹਾ ਲਾਈਵ ਸੈਸ਼ਨ ਸੀਗਾ ਪੰਦਰਾਂ ਮਿੰਟ ਦਾ, ਤੁਸੀਂ ਇਹਦੇ ਵਿੱਚ ਜੁੜੇ ਹੋ, ਅਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੁਹਾਡੇ ਪਰਿਵਾਰ ਨੂੰ ਹਮੇਸ਼ਾ ਖੁਸ਼ ਰੱਖੇ ਜੀ। ਜੋ ਤੁਸੀਂ ਸੋਚਦੇ ਹੋ, ਜੋ ਤੁਸੀਂ ਬਣਨਾ ਚਾਹੁੰਦੇ ਹੋ, ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਉਹ ਤੁਹਾਡੀਆਂ ਜਿਹੜੀਆਂ ਆਸਾਂ ਨੇ ਉਹ ਪੂਰੀਆਂ ਕਰੇ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਕੋਈ ਨਹੀਂ ਵੀਰੇ, ਇੱਕ ਵਾਰ ਫਿਰ ਲਾਈਵ ਆਇਓ, ਕੁਛ ਦਿਨ ਤੱਕ ਫਿਰ ਲਾਈਵ ਜ਼ਿਆਦਾ ਹੋਣਗੇ। ਹਾਂ ਪ੍ਰਭਜੋਤ ਵੀਰੇ, ਆਪਾਂ ਸੰਡੇ ਨੂੰ ਆਵਾਂਗੇ। ਸੰਡੇ ਨੂੰ ਪ੍ਰਭਜੋਤ ਵੀਰੇ ਸਾਢੇ ਸੱਤ ਵਜੇ, ਠੀਕ ਆਪਾਂ ਸਾਢੇ ਸੱਤ ਵਜੇ ਲਾਈਵ ਆਵਾਂਗੇ ਸੰਡੇ ਨੂੰ, ਠੀਕ ਹੈ ਜੀ। ਸੰਡੇ ਨੂੰ ਪੱਕਾ ਜੀ, ਸੰਡੇ ਨੂੰ ਪ੍ਰਭਜੋਤ ਵੀਰੇ ਜ਼ਰੂਰ ਆਇਓ ਤੁਸੀਂ ਲਾਈਵ ਦੇ ਵਿੱਚ, ਆਪਾਂ ਆਵਾਂਗੇ ਜੀ। ਓਕੇ ਜੀ, ਗੁੱਡ ਨਾਈਟ ਜੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਤੇ ਖੁਸ਼ ਰੱਖੇ ਜੀ।